ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਨੂੰ ਆਪਾਂ ਤਿੰਨ ਨਗ ਦਿਖਾਉਣੇ ਆ, ਤਿੰਨੇ ਹੀ ਟਾਪ ਕਲਾਸ ਆ, ਕੋਈ ਕਮੀ ਪੇਸ਼ੀ ਵਾਲਾ ਡੰਗਰ ਨਹੀਂਗਾ ਤੇ ਜਿਹੜਾ ਵੀ ਵੇਖੂਗਾ ਰੂਹ ਖੁਸ਼ ਕਰਨ ਵਾਲੇ ਡੰਗਰ ਆ। ਤੁਹਾਨੂੰ ਇੱਕ ਸ਼ਾਰਟ ਜਿਹਾ ਪਾਉਣ ਲੱਗਾ ਹੁਣ ਮੈਂ ਫੇਸਬੁੱਕ ਤੇ ਪ੍ਰੋਪਰ ਵੀਡੀਓ ਇਹਨਾਂ ਦੀ, ਹੋ ਸਕਦਾ ਆਪਾਂ ਕੱਲ ਨੂੰ ਪਾਈਏ ਜਾਂ ਅੱਜ ਸ਼ਾਮਾਂ ਨੂੰ, ਪਰ ਕੱਟੀਆਂ ਨਜਾਇਜ਼ ਚੰਗੀਆਂ ਦੋਸਤੋ। ਆ ਵੀ ਕੱਟੀ ਬਹੁਤ ਚੰਗੇ ਬੁੱਲ ਦੀ ਆ, ਆਪਣਾ ਬਾਈ ਬੂਟੇ ਵਾਲੇ ਸਾਹ ਦੀ ਦੱਸੀ ਆ, ਬਾਕੀ ਤੁਸੀਂ ਆਪਦੀ ਪਰਖ ਕਰਕੇ ਖਰੀਦਿਓ। ਤੇ ਝੋਲੀ ਝਾਲੀ ਵੇਖੋ ਇਹਦੀ, ਆਹ ਵੇਖੋ ਝੋਲੀ ਬਾਹਲੀ ਨਜਾਇਜ਼ ਚੰਗੀ ਆ, ਤਿੰਨ ਥਣ ਗੁਲਾਬੀ ਕਈ ਵੀਰ ਮੰਗਦੇ ਆ ਤੇ ਪੂਛ ਚ ਭੋਰਾ ਜਿੰਨੀ ਹੱਡੀ ਨਹੀਂ। ਆ ਵੇਖੋ ਤੇ ਆਹ ਵੇਖੋ ਹੁਣ ਪੀੜ ਮੰਨੂਗੀ, ਪਤਲੇ ਪਿੰਡੇ ਦੀ ਕੱਟੀ ਆ ਦੇਖੋ, ਆਹ ਦੇਖੋ। ਇਹ ਜਿਹੜੀ ਗੱਲ ਹੁੰਦੀ ਆ ਦੋਸਤੋ ਆਮ ਪਸ਼ੂ 'ਚ ਨਹੀਂ ਮਿਲਦੀ, ਇਹ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ ਤੇ ਦੁੱਧ ਵਾਲੇ ਪਸ਼ੂ 'ਚ ਹੀ ਇਹ ਚੀਜ਼ ਵੇਖਣ ਨੂੰ ਮਿਲੂਗੀ। ਤੇ ਜੇ ਕਿਸੇ ਨੂੰ ਇਹ ਪਸੰਦ ਆਵੇ ਦੋਸਤੋ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਸੋ ਮੁੱਲ ਇਹਦਾ ਜਿਹੜਾ ਤੀਹ ਹਜ਼ਾਰ ਰੁਪਈਆ ਵਾ ਤੇ ਮਾਣ ਤਾਣ ਤੁਹਾਡਾ ਵਿੱਚੋਂ ਹਲਕਾ ਫੁਲਕਾ ਜ਼ਰੂਰ ਕੀਤਾ ਜਾਊ। ਇਹਦੀ ਬੂਥੀ ਦੀ ਲੰਬਾਈ, ਸਿੰਗਾਂ ਦੀ ਇਹਦੀ ਕੁਆਲਿਟੀ ਕਰਿਓ ਚੈੱਕ, ਧੌਣ ਦੀ, ਪਿੰਡੇ ਦੀ, ਪਿੱਛਾ ਇਹਦਾ ਹੁਣੇ ਮੇਰੇ ਹਿਸਾਬ ਨਾਲ ਡੇਢ ਗੱਠ ਚੌੜਾ ਮੈਂ ਆਹ ਦੇਖਿਓ। ਤੇ ਜਦੋਂ ਵੱਡੀ ਝੋਟੀ ਹੋਣੀ ਆ ਤਾਂ ਇਹ ਵੀ ਕਰਮ ਵਾਲੀ ਬਹੁਤ ਚੰਗੀ ਬਣੂਗੀ। ਇੱਧਰ ਤੁਹਾਨੂੰ ਬੂਰੀ ਨੀਲੀ ਦਿਖਾਉਣ ਲੱਗਾ, ਬੱਗੀ ਮੁੱਛ ਦੀ ਕੱਟੀ। ਇਹਦੀ ਝੋਲੀ ਵੇਖ ਕੇ ਤਾਂ ਐਂ ਲੱਗਦਾ ਜਿਵੇਂ ਕੁਦਰਤ ਨੇ ਸਾਰਾ ਜ਼ੋਰ ਇਹਦੀ ਝੋਲੀ ਤੇ ਲਾਤਾ। ਦੇਖੋ ਇਹਦੇ ਚੱਡੇ 'ਚ ਰਿੰਕਲ ਤੇ ਕੱਲਾ ਕੱਲਾ ਥਣ, ਬੱਗੀ ਮੁੱਛ ਤੇ ਅੱਖ। ਅੱਖ ਦਾ ਤਾਂ ਦੋਸਤੋ ਮੈਂ ਇਸ ਦਾ ਦੀਵਾਨਾ, ਆਹ ਅੱਖ ਨਹੀਂ ਲੱਭਦੀ ਗੀ, ਦੜਾ ਨਿਕਲ ਜਾਂਦਾ ਕਈ ਵਾਰੀ, ਪਰ ਆਹ ਅੱਖ ਨਹੀਂ ਮਿਲਦੀ ਜਿਹੜੀ ਇਹਨੂੰ ਲੱਗੀ ਆ ਕਰਮ ਵਾਲੀ ਨੂੰ। ਇਧਰੋਂ ਪੁੱਤ ਓਏ, ਬਿਲਕੁਲ ਟੇਢੇ ਕੱਟ ਤੇ ਬੱਗੀ ਮੁੱਛ ਦੇ ਵਿੱਚ ਡੰਗਰ ਲੱਭਣੇ ਬੜੇ ਔਖੇ ਆ, ਦੇਖ ਸਕਦੇ ਆ। ਬਹੁਤ ਚੰਗੀ ਕੱਟੀ ਆ ਤੇ ਇੱਥੋਂ ਖੜ ਕੇ ਮੈਂ ਤੁਹਾਨੂੰ ਇਹਦੀ ਜੱਜਮੈਂਟ ਕਰਾਉਣਾ ਦੋਸਤੋ। ਪੂਰੀ ਆੜਤੀਆਂ ਦੇ ਸਰਾਣੇ ਵਾਂਗੂ ਗੋਲ ਪਈ ਆ, ਇਹ ਨਹੀਂ ਵੀ ਕੋਈ ਇਹਨੂੰ ਕਹਿ ਦੂਗਾ ਵੀ ਲਿੱਸੀ ਫਿੱਕੀ ਆ। ਤੇ ਇਹਦਾ ਪਿੱਛਾ ਪੂਰਾ ਉੱਚਾ ਦੇਖੋ, ਪਿੱਛੇ ਦੀ ਉੱਚੀ ਆ, ਬਿਲਕੁਲ ਬਰਾਬਰ ਆ। ਜੇ ਤੁਸੀਂ ਘਰੇ ਆਉਂਗੇ ਇੱਥੇ ਖਾਲੀ ਨਹੀਂ ਮੁੜੋਗੇ। ਤੇ ਸੂਪਰ ਵੀ ਨਿਸ਼ਾਨ ਆ ਗਿਆ। ਤੇ ਜਿਹੜਾ ਮੁੱਲ ਆ ਦੋਸਤੋ, ਮੁੱਲ ਇਹਦਾ ਵੀ ਤੀਹ ਹਜ਼ਾਰ ਰੁਪਈਆ ਵਾ। ਇਸ ਤੋਂ ਅੱਗੇ ਇੱਕ ਤੁਹਾਨੂੰ ਬਾਰਡਰ ਬੈਲਟ ਦਾ ਨਗੀਨਾ ਦਿਖਾਉਣਾ। ਮੇਰੀ ਫੇਵਰੇਟ ਇਹ ਕੱਟੀ ਆ, ਕਿਉਂਕਿ ਟੇਢੇ ਕੱਟ ਦੇ ਵਿੱਚ ਮੰਨ ਲਓ ਡੰਗਰ ਲੱਭਣਾ ਅੱਜ ਦੇ ਸਮੇਂ 'ਚ ਬੜਾ ਔਖਾ, ਪਰ ਲਈ ਬੜੇ ਸ਼ੌਂਕ ਨਾਲ। ਤੇ ਥੋੜਾ ਜਿਹਾ ਮੇਰਾ ਡਰਾਈਵਰ ਅਣਗਹਿਲੀ ਕਰ ਗਿਆ ਲਿਆਉਣ ਲੱਗਾ, ਥੋੜੀ ਜਿਹੀ ਇਹਦੇ ਝਰੀਟ ਜੀ ਵੱਜ ਗਈ ਕਿਤੇ, ਉਹਨਾਂ ਦੇ ਘਰੇ ਮਿੱਟੀ ਮੁੱਟੀ ਦਾ ਟਿੱਬਾ ਨਹੀਂ ਸੀ ਮੇਰੇ ਹਿਸਾਬ ਨਾਲ, ਤੇ ਕਿਤੇ ਤੰਦਰ ਕਾਹਲੀ 'ਚ ਹਨੇਰੇ ਲੱਦਣ ਲੱਗ ਪਿਆ ਤੇ ਥੋੜੀ ਜਿਹੀ ਝਰੀਟ ਜੀ ਵੱਜ ਗਈ ਸੀ ਇਹਦੇ ਆਵੇ ਪੱਟ ਦੇ ਸੰਨ 'ਚ। ਬਾਕੀ ਕੱਟੀ ਸੋਹਣੀ ਆ, ਕੱਟੀ ਹਜੇ ਵਿਕਾਊ ਨਹੀਂ ਇਹ ਦੋਸਤੋ। ਥਣ ਵੇਖੋ, ਕਰੋ ਚੈੱਕ ਇਹਦੇ, ਕੱਲੇ ਕੱਲੇ ਥਣ ਆ ਤੇ ਹਜੇ ਵਿਕਾਊ ਨਹੀਂ ਗੀ। ਇੱਕ ਸ਼ੌਂਕੀਆ ਤੌਰ ਤੁਹਾਨੂੰ ਵੀਡੀਓ ਦਿਖਾ ਦਿੰਨਾ, ਜੇ ਕਿਸੇ ਦੇ ਪਸੰਦ ਆਈ ਤਾਂ ਜ਼ਰੂਰ ਦੱਸ ਦਾਂਗੇ। ਤੇ ਮੁੱਲ ਇਹਦਾ ਜੇ ਕਿਸੇ ਨੂੰ ਪਸੰਦ ਆਵੇ ਤਾਂ ਫੋਨ ਤੇ ਕਰ ਲਾਂਗੇ, ਕਿਉਂਕਿ ਦੋਸਤੋ ਹਜੇ ਝੋਟੀ ਮੇਰਾ ਥੋੜਾ ਜਿਹਾ ਹੋਰ ਸਾਂਭ ਕੇ ਵੇਚਣ ਦਾ ਇਰਾਦਾ ਵੀ ਜੇ ਸਾਂਭ ਕੇ ਗੋਲ ਹੋ ਜੇ ਨਾ ਕੱਟੀ, ਬਾਹਲੀ ਨਜਾਇਜ਼ ਚੰਗੀ ਸੋਹਣੀ ਲੱਗਦੀ ਹੈ ਕੱਟੀ ਖੜੀ। ਬਾਕੀ ਦੋਸਤੋ ਇਹੋ ਜਿਹੇ ਡੰਗਰ ਲੱਭਣੇ ਅੱਜ ਦੇ ਸਮੇਂ 'ਚ ਬੜੇ ਔਖੇ ਆ, ਬਹੁਤ ਭਕਾਈ ਹੁੰਦੀ ਆ ਪਿੰਡਾਂ ਦੇ ਵਿੱਚ ਜਾ ਜਾ ਕੇ।
ਅੱਜ ਲੱਸੀ ਲੁੱਸੀ ਮਾਰ ਕੇ, ਸ਼ੈਂਪੂ ਸ਼ੈਂਪੂ ਮਾਰ ਕੇ ਨਵਾਈਆਂ ਸੀ ਤੇ ਐ ਲੂਈ ਕਿੱਡੀ ਸੋਹਣੀ ਲੱਗਦੀ, ਬਹੁਤ ਪਿਆਰੀ ਲੱਗਦੀ ਆ। ਤੇ ਟੇਢੇ ਕੱਟ ਦੇ ਵਿੱਚ ਦੋਸਤੋ ਆ ਦੇਖ ਸਕਦੇ ਤੁਸੀਂ, ਇੱਕ ਅੱਖ ਕਮੀ ਰਹਿ ਜਾਂਦੀ ਹੁੰਦੀ ਆ, ਪਰ ਇਹਦੀ ਇੱਕ ਵੀ ਕਮੀ ਨਹੀਂ। ਮੈਨੂੰ ਹਜ਼ਾਰਾਂ ਫੋਨ ਆਉਣਗੇ ਇਹ ਕੱਟੀ ਦੇ, ਦੋਵੇਂ ਅੱਖਾਂ ਬਿਲਕੁਲ ਬਰਾਬਰ ਦੀਆਂ ਦੋਸਤੋ। ਇਹ ਚੀਜ਼ਾਂ ਹੁੰਦੀਆਂ ਦੋਸਤੋ। ਬਾਕੀ ਜੇ ਕਿਸੇ ਨੂੰ ਆਪਣੇ ਪਸ਼ੂ ਪਸੰਦ ਆਏ ਤਾਂ ਦੋਸਤੋ ਸੰਪਰਕ ਕਰ ਲਿਓ। ਤੇ ਕੁਛ ਕੱਲ ਮੈਂ ਪੋਸਟ ਪਾਈ ਸੀਗੀ, ਆਪਣੇ ਕੋਲੇ ਨਗ ਜਿਹੜੇ ਆਏ ਸੀ ਜਿਹੜੇ ਵਿਕ ਚੁੱਕੇ ਆ। ਸੋ ਆ ਤੁਹਾਨੂੰ ਮੈਂ ਦਿਖਾ ਹੀ ਦਿੰਨਾ ਵਾ। ਬਹੁਤੇ ਵੀਰਾਂ ਨੇ ਕਹਿਣਾ ਕਿ ਯਾਰ ਪੋਸਟ 'ਚ ਫੋਟੋਆਂ ਜ਼ਿਆਦੀਆਂ ਪਾਈਆਂ ਸੀ, ਪਰ ਦੋਸਤੋ ਇਹ ਵਿਕ ਗਈਆਂ ਟੇਢੇ ਕੱਟ ਵਾਲੀਆਂ ਕੱਟੀਆਂ ਬੱਚੇ। ਬਾਈ ਤੜਕੇ ਹੀ ਆਇਆ ਤੇ ਬਸ ਉਹਨੇ ਪੰਜਾਂ ਮਿੰਟਾਂ ਦੀ ਖੇਡ ਕੀਤੀ ਸਾਰੀ। ਤੇ ਆਹ ਨਗ ਤੁਹਾਨੂੰ ਮੈਂ ਦਿਖਾਉਣਾ, ਆਹ ਕੱਟੀ ਆਉਣ ਵਾਲੇ ਸਮੇਂ ਦੇ ਵਿੱਚ ਮੇਲਿਆਂ 'ਚ ਵੜਿਆ ਕਰਨੀ ਆ ਕਰਮ ਵਾਲੀ। ਇਹ ਆ ਗੱਲ ਇਹ ਆ ਵੀ ਮੈਂ ਤਾਂ ਰੱਖ ਨਹੀਂ ਸਕਦਾ, ਮੇਰੇ ਕੋਲੇ ਤਾਂ ਜਗ੍ਹਾ ਦੀ ਪ੍ਰੋਬਲਮ ਆ। ਇਹੋ ਜਿਹੀਆਂ ਕੱਟੀਆਂ ਕਿਤੇ ਘਰ ਖਵਾ ਕੇ ਪਾਲ ਲਾ ਤੇ ਲਾਲ ਫੁੱਲ ਤੋਂ ਬਿਨਾਂ ਨਹੀਂ ਮੁੜਦੀਆਂ ਇਹ ਵੀ ਗੱਲ ਆ। ਰੈੱਡ ਫੁੱਲ ਮੱਥੇ ਤੇ ਪੱਕਾ ਹੀ ਵੱਜਣਾ ਇਹਨਾਂ ਦੇ। ਬਾਕੀ ਦੋਸਤੋ ਚਲੋ ਆਪੋ ਆਪਾਂ ਜਿਹੜੇ ਵੀ ਬਾਈ ਨੂੰ ਦਿੱਤੀ ਆ ਉਹਦੇ ਘਰੇ ਇਹ ਸੰਭਲਣੀ ਰਵੇ, ਜਾ ਕੇ ਭਲਾ ਕਰੇ ਮਾਲਕ, ਉਹਦੇ ਫਾਰਮ ਦੀ ਹਾਰ ਸ਼ਿੰਗਾਰ ਬਣੇ ਇਹ ਕੱਟੀ। ਤੇ ਆ ਵੀ ਇੱਧਰ ਵੀ ਦੇਖ ਸਕਦੇ ਆ, ਇਹ ਇਹ ਵੈਗੀਆਂ ਦੋਸਤੋ, ਇਹ ਇਹ ਨਾ ਇਹਨਾਂ ਬਾਰੇ ਨਾ ਫੋਨ ਲਾਇਓ, ਇਹ ਸੇਲ ਹੋ ਚੁੱਕੀਆਂ ਵਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।